ਸਾਢੇ ਗਿਆਰਾਂ ਤੋਂ ਤਕਰੀਬਨ ਬਾਰਾਂ ਅਠਾਈ ਤੱਕ ਆਹ red moon ਨਜ਼ਰ ਆਊਗਾ, ਆਹ ਲਾਲ ਚੰਦਰਮਾ। ਤੁਸੀਂ ਚੰਦਰ ਗ੍ਰਹਿਣ ਕਹਿ ਲਓ ਇਸ ਨੂੰ ਭਾਵੇਂ। ਹੁੰਦਾ ਕੀ ਹੈ ਜੀ, ਜਦੋਂ ਧਰਤੀ ਸੂਰਜ ਦੇ ਚੰਦਰਮਾ ਵਿਚਕਾਰ ਆ ਜਾਂਦੀ ਹੈ ਨਾ, ਤੇ ਕੀ ਹੁੰਦਾ, ਜਿਹੜੀਆਂ ਬਲੂ ਰੇਜ਼ ਆ ਪ੍ਰੋਪਰ ਪਹੁੰਚਦੀਆਂ ਨਹੀਂ, ਤੇ ਜਿਸ ਕਰਕੇ ਜਿਹੜਾ ਇਹ ਚੰਦਰਮਾ ਦਾ ਰੰਗ ਹੈ ਲਾਲ ਨਜ਼ਰ ਆਉਂਦਾ ਹੈ। ਤੇ ਜੇ ਤੁਸੀਂ ਹੁਣ ਇਹਨੂੰ ਮਿਸ ਕਰੋਗੇ ਤੇ ਅਗਲੇ ਅੱਠ ਸਾਲ ਬਾਅਦ ਇਹਨੂੰ ਦੇਖ ਸਕੋਗੇ ਦੋ ਹਜ਼ਾਰ ਤੇਤੀ 'ਚ। ਅੱਜ ਸੱਤ ਸਤੰਬਰ ਦੋ ਹਜ਼ਾਰ ਪੱਚੀ, ਬਾਰਾਂ ਵੱਜ ਕੇ ਅਠਾਈ ਮਿੰਟ ਤੱਕ ਅਸੀਂ ਦੇਖ ਸਕਦੇ ਹਾਂ ਇਹਨੂੰ, ਸਾਢੇ ਗਿਆਰਾਂ ਤੋਂ ਇੱਕ ਘੰਟਾ ਤਕਰੀਬਨ। Red Moon, ਚੰਦਰ ਗ੍ਰਹਿਣ। ਧਰਤੀ ਜਦੋਂ ਆਉਂਦੀ ਹੈ ਸੂਰਜ ਅਤੇ ਚੰਦਰਮਾ ਦੇ ਵਿਚਕਾਲੇ, ਤੋ ਜੋ ਸੂਰਜ ਦੀ ਜਿਵੇਂ ਰੋਸ਼ਨੀ ਹੈ, ਜੋ ਸਾਇੰਸ ਬਾਰੇ ਜਿਨ੍ਹਾਂ ਨੂੰ ਪਤਾ, ਉਹ ਪਹੁੰਚਦੀ ਨਹੀਂ ਚੰਦਰਮਾ ਤੱਕ ਡਾਇਰੈਕਟ। ਬਲੂ ਰੇਜ਼ ਪਹੁੰਚਦੀਆਂ ਨਹੀਂ ਤੇ ਫਿਰ ਜਿਹੜੀ ਚੰਦਰਮਾ ਦਾ ਰੰਗ ਹੈ ਉਹ ਲਾਲ ਨਜ਼ਰ ਆਉਂਦਾ। ਬਲੱਡ ਮੂਨ ਬੋਲਦੇ ਇਸ ਨੂੰ। ਇਹ ਹੁਣ ਦੋ ਹਜ਼ਾਰ ਤੇਤੀ ਚ ਨਜ਼ਰ ਆਊਗਾ ਤੇ ਬੜਾ ਖੂਬਸੂਰਤ ਨਜ਼ਾਰਾ। ਗੁਰੂ ਮਹਾਰਾਜ ਦੀ, ਇਹ ਕਹਿ ਲਓ ਪਰਮਾਤਮਾ ਦੀ ਬਣਾਈ ਕੁਦਰਤ ਹੈ। ਅਜੀਬ ਰੰਗ ਨੇ ਕੁਦਰਤ ਦੇ ਤੇ ਹਰ ਨਵੀਂ ਚੀਜ਼ ਦਾ ਆਨੰਦ ਮਾਣਨਾ ਚਾਹੀਦਾ। ਤੇ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਦੇਖਿਆ ਜੀ ਅੱਜ red moon. ਬਹੁਤ ਹੀ ਖੂਬਸੂਰਤ ਨਜ਼ਾਰਾ। ਮੈਂ ਤਾਂ ਬੈਠਾ ਕੁਰਸੀ ਡਾਹ ਕੇ ਇਹਨੂੰ ਕਦ ਦਾ ਦੇਖ ਰਿਹਾ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਤੇ ਸਭ ਭੈ ਚ ਨੇ। ਵਾਹਿਗੁਰੂ, ਬਹੁਤ ਸੁੰਦਰ ਨਜ਼ਾਰਾ। ਆਹ ਇੱਕ ਤਾਰਾ ਵੀ ਹੈਗਾ ਨਾਲ ਨਾਲ ਲਾਗੇ ਦੇ ਇੱਕ, ਆਹ ਦੇਖੋ, ਆਹ ਛੋਟਾ ਜਿਹਾ ਚਮਕ ਰਿਹਾ। ਬੱਦਲਵਾਹੀ ਵੀ ਹੈਗੀ ਆ ਥੋੜ੍ਹੀ ਬਹੁਤੀ, ਇੱਧਰ ਬੱਦਲ ਹੈਗੇ ਆ। ਤੇ ਸਾਹਮਣੇ ਲਾਲ ਚੰਦਰਮਾ। ਸੋ ਜਿਨ੍ਹਾਂ ਜਿਨ੍ਹਾਂ ਨੇ ਦੇਖਿਆ ਭਾਈ ਵਧੀਆ ਗੱਲ ਹੈ, ਸਾਇੰਸ ਨੂੰ ਵੀ ਪਿਆਰ ਕਰੋ, ਆਹ ਚੀਜ਼ਾਂ ਵੀ ਮਿਸ ਨਾ ਕਰਿਆ ਕਰੋ। ਇੱਥੇ ਧਰਮ ਨਹੀਂ ਹੁੰਦਾ, ਇਹ ਕੁਦਰਤੀ ਚੀਜ਼ਾਂ ਨੇ। ਵਾਹ ਜੀ ਵਾਹ, ਨਜ਼ਾਰੇਦਾਰ, ਬਹੁਤ ਵਧੀਆ। ਇਹ ਕਾਫੀ ਟਾਈਮ ਬਾਅਦ ਲਾਲ ਹੋਇਆ। ਪਹਿਲੇ ਜਿਵੇਂ ਚੰਦਰਮਾ ਦੇ ਅੱਗੇ ਆਈ ਗਈ ਆਈ ਗਈ ਧਰਤੀ ਤੇ ਉਹ ਪਰਛਾਵਾਂ ਜਿਹਾ ਪਈ ਗਿਆ। ਉਸ ਟਾਈਮ ਤਾਂ ਮੈਂ ਦੇਖਿਆ ਲੋਕੀ ਵੀ ਤਕਰੀਬਨ ਦੋ ਚਾਰ ਘਰਾਂ ਦੇ ਕੋਠੇ ਚੜ੍ਹੇ ਹੋਏ ਸੀ ਤੇ ਉਹ ਚਲੇ ਗਏ ਹੁਣ। ਇਹ ਲਾਲ ਮੂਨ, ਆਹ ਦੇਖੋ red moon. ਦੱਸਿਓ ਕਿਹੜਾ ਕਿਹੜਾ ਦੇਖ ਰਿਹਾ ਕਮੈਂਟ ਕਰਕੇ, ਤੁਹਾਨੂੰ ਕਿਵੇਂ ਦਾ ਲੱਗਿਆ ਇਹ ਨਜ਼ਾਰਾ। ਇਹ ਪਰਮਾਤਮਾ ਦੀ ਕਾਦਰ ਦੀ ਕੁਦਰਤ।
ਮੈਂ ਇਹਦੇ ਬਾਰੇ ਨਾ ਫਿਰ ਪੜ੍ਹ ਵੀ ਰਿਹਾ ਸੀ ਕੀ ਚੀਜ਼ ਹੈ, ਤੇ ਕਹਿੰਦੇ ਕਿ ਜਿਵੇਂ ਹੁਣ ਦੋ ਹਜ਼ਾਰ ਤੇਤੀ ਚ ਆਊਗਾ ਇਸ ਤੋਂ ਬਾਅਦ ਇਹ, ਜਦੋਂ ਸੂਰਜ ਤੇ ਚੰਦਰਮਾ ਦੇ ਵਿਚਕਾਰ ਧਰਤੀ ਆ ਜਾਂਦੀ ਹੈ ਨਾ, ਤੇ ਸੂਰਜ ਦੀਆਂ ਰੇਜ਼ ਡਾਇਰੈਕਟ ਚੰਦਰਮਾ ਤੇ ਨਹੀਂ ਜਾਂਦੀਆਂ ਤੇ ਬਲੂ ਰੇਜ਼ ਜਿਹੜੀਆਂ ਹੁੰਦੀਆਂ ਨਹੀਂ ਪਹੁੰਚਦੀਆਂ, ਜਿਸ ਕਰਕੇ ਇਹ ਲਾਲ ਨਜ਼ਰ ਆਉਂਦਾ ਚੰਦਰਮਾ। ਇਹਨੂੰ red moon ਬੋਲਦੇ ਆ। ਬਹੁਤ ਹੀ ਖੂਬਸੂਰਤ ਨਜ਼ਾਰਾ। ਚਲੋ ਜਿੰਨੀ ਕੁ ਮੋਬਾਈਲ ਦੀ ਕੁਆਲਿਟੀ ਹੈ, ਓਨਾ ਕੁ ਆਪਾਂ ਕੈਪਚਰ ਕਰ ਪਾ ਰਹੇ ਹਾਂ, ਤੇ ਬਾਕੀ ਜੋ ਅੱਖ ਤੋਂ ਦੇਖਣ ਦਾ ਨਜ਼ਾਰਾ, ਉਹ ਤਾਂ ਬਹੁਤ ਹੀ ਸ਼ਾਨਦਾਰ। ਵਾਹ ਜੀ ਵਾਹ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਪਰਮਾਤਮਾ ਦੇ ਰੰਗ ਨੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਭਾਈ, ਨਹੀਂ ਤੇ ਦੋ ਹਜ਼ਾਰ ਤੇਤੀ ਚ ਨਜ਼ਰ ਆਊਗਾ ਅੱਠ ਸਾਲ ਬਾਅਦ ਇਹ ਨਜ਼ਾਰਾ। ਥੋੜ੍ਹੀ ਥੋੜ੍ਹੀ ਬੱਦਲਵਾਹੀ ਵੀ ਹੈਗੀ ਹੈ। ਹੁਣ ਲੋਕੀ ਦੇਖ ਦੇਖ ਕੇ ਉਤਰ ਗਏ, ਦੋ ਚਾਰ ਘਰਾਂ ਦੇ ਚੜ੍ਹੇ ਹੋਏ ਸੀ ਮੇਰੇ ਨਾਲ ਨਾਲ, ਦੇਖਦੇ ਪਏ ਸੀ ਇਸ ਨੂੰ। ਆਪਣੇ ਨੇ ਘੱਟ ਹੀ ਲੈਂਦੇ ਨੇ ਇੰਟਰਸਟ ਇੰਟਰਸਟ ਨਾਲ ਇਹ ਚੀਜ਼ਾਂ ਦੇ। ਮੈਂ ਸਪੈਸ਼ਲ ਨਹੀਂ ਦੇਖ ਰਿਹਾ, ਤੁਸੀਂ ਜੇ ਕਦੀ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਮੇਰੀਆਂ ਸਟੋਰੀਆਂ ਦੇਖੋਗੇ ਨਾ, ਮੈਂ ਹਮੇਸ਼ਾ ਸਨਰਾਈਜ਼, ਸਨਸੈੱਟ, ਮੂਨ ਦੀਆਂ ਫੋਟੋ ਵੈਸੇ ਵੀ ਖਿੱਚਦਾ ਰਹਿੰਦਾ, ਮੈਨੂੰ ਸੋਹਣੀਆਂ ਲੱਗਦੀਆਂ ਨੇ ਕੁਦਰਤੀ ਚੀਜ਼ਾਂ। ਤੁਸੀਂ ਮੇਰੀ ਪ੍ਰੋਫਾਈਲ ਤੇ ਦੇਖੋਗੇ, ਮੈਂ ਚੀਜ਼ਾਂ ਦੇਖਦਾ ਰਹਿੰਦਾ। ਤੇ ਅੱਜ ਕੁਝ ਨਵਾਂ ਦੇਖਣ ਨੂੰ ਮਿਲਿਆ। ਅੱਗੇ I think ਮੈਂ ਨਹੀਂ ਦੇਖਿਆ ਇੰਨਾ ਜ਼ਿਆਦਾ, ਤੇ ਅੱਜ ਮੈਂ ਥੋੜ੍ਹਾ ਅਵੇਅਰ ਹੈਗਾ ਸੀ ਤੇ ਮੈਂ ਕਿਹਾ ਚਲੋ ਦੇਖੀਏ ਕੀ ਹੁੰਦਾ ਹਿਸਾਬ ਕਿਤਾਬ ਜਿਹਾ। ਚਲੋ ਦੱਸਿਓ ਕਮੈਂਟ ਕਰਕੇ ਵੀਰੇ, ਜਿਹਨੇ ਜਿਹਨੇ ਦੇਖਿਆ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।